ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੰਧਵਾਂ ਵਿਖੇ ਗੁਰਦੁਆਰਾ ਮਾਤਾ ਦਇਆ ਕੌਰ ਜੀ। ਅੱਜ ਇੱਥੋਂ ਕੇਸ ਸੰਭਾਲ ਯਾਤਰਾ, ਜੋ ਕਿ ਪੈਦਲ ਯਾਤਰਾ ਹੈ, ਸਾਰੇ ਪਿੰਡ ਵਿੱਚ ਦੀ ਗਲੀਆਂ ਵਿੱਚ ਦੀ ਹੁੰਦੇ ਹੋਏ ਇਹ ਮਾਤਾ ਦਇਆ ਕੌਰ ਸਾਹਿਬ ਗੁਰਦੁਆਰਾ ਤੋਂ ਚੱਲ ਕੇ ਬਾਬਾ ਜੀਵਨ ਸਿੰਘ ਗੁਰਦੁਆਰਾ ਸੰਧਵਾਂ ਵਿਖੇ ਤੱਕ ਸਮਾਪਤੀ ਹੋਣੀ ਹੈ, ਜਿਸ ਵਿੱਚ ਸਾਰੇ ਪਿੰਡ ਵਾਸੀਆਂ ਨੂੰ ਇਸ ਬਾਰੇ ਚਾਨਣਾ ਪਾਇਆ ਜਾਵੇਗਾ ਕਿ ਕਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਪੰਜ ਕਕਾਰ ਬਖਸ਼ੇ ਹੈ ਤੇ ਇਹਨੂੰ ਕਿਸ ਤਰ੍ਹਾਂ ਆਪਾਂ ਸੰਭਾਲਣਾ ਹੈ। ਇਸ ਵਿੱਚ ਛੋਟੇ ਛੋਟੇ ਬੱਚੇ ਵੀ ਸ਼ਾਮਲ ਹੋਏ ਹੈ ਤੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਮੁਤਾਬਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਟੱਡੀ ਸਰਕਲ ਕੋਟਕਪੂਰਾ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਆਓ ਵੇਖਦੇ ਹਾਂ ਪਿੰਡ ਸੰਧਵਾਂ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ। ਨਾਂ ਕੀ ਹੈ ਜੀ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਅੱਜ ਇਹ ਪਿੰਡ ਸੰਧਵਾਂ ਤੋਂ ਮਾਤਾ ਦਇਆ ਕੌਰ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਇਹ ਜਿਹੜੀ ਸੰਗਤ ਜਾ ਰਹੀ ਹੈ, ਇਹ ਕੀ ਪ੍ਰੇਰਣਾ ਵਾ ਸੰਗਤ ਜਾ ਰਹੀ ਹੈ, ਇਹਦੇ ਬਾਰੇ ਦੱਸੋ ਜੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਸ਼ਹਾਦਤਾਂ ਜੀ, ਰਾਤ ਜਿਹੜੀ 1704 ਸ਼ਹਾਦਤਾਂ ਹੋਈਆਂ 1704 ਦੇ ਵਿੱਚ, ਉਹਨਾਂ ਦੇ ਦਿਹਾੜਿਆਂ ਨੂੰ ਸਮਰਪਿਤ ਕਰਕੇ ਜੀ ਅੱਜ ਪਿੰਡ ਸੰਧਵਾਂ ਦੇ ਵਿੱਚ ਕੇਸ ਪਿਆਰ ਮਾਰਚ ਬੱਚਿਆਂ ਤੇ ਸੰਗਤ ਦੇ ਨਾਲ ਇੱਕ ਕੇਸਾਂ ਦੀ ਸੰਭਾਲ ਲਈ ਕੇਸ ਪਿਆਰ ਮਾਰਚ ਕੱਢਿਆ ਜਾ ਰਿਹਾ ਹੈ ਜੀ। ਤੇ ਸਾਰੇ ਪਿੰਡ ਦੇ ਵਿੱਚ ਸੰਗਤ ਜਿਹੜੀ ਹੈ ਇਹ ਸੁਨੇਹਾ ਲੈ ਕੇ ਜਾਊਗੀ ਕਿ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਪੂਰਨਿਆਂ ਤੇ ਚੱਲੀਏ, ਆਪਣੇ ਕੇਸਾਂ ਦੀ ਸੰਭਾਲ ਕਰੀਏ।
ਇਹ ਕਿਵੇਂ ਤੁਹਾਡੇ ਦਿਲ ਦਿਮਾਗ ਦੇ ਵਿੱਚ ਆਇਆ ਕਿ ਇਸ ਤਰ੍ਹਾਂ ਕਰਨ ਨਾਲ ਸਿੱਖੀ ਦਾ ਪ੍ਰਚਾਰ ਹੋਊਗਾ, ਨਾਲੇ ਜਿਹੜੇ ਗੁਰਬਾਣੀ ਨਾਲ ਜਿਹੜੀ ਸੰਗਤ ਜੁੜੂਗੀ?
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਆ ਜੀ। ਉਹਨਾਂ ਵੀਰਾਂ ਨਾਲ ਦੇ ਸਹਿਯੋਗ ਨਾਲ ਹੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਹਿਯੋਗ ਨਾਲ ਹੀ ਇਹ ਉਪਰਾਲਾ ਕੀਤਾ ਗਿਆ ਹੈ ਜੀ। ਸੋ ਉਹਨਾਂ ਤੋਂ ਹੀ ਪ੍ਰੇਰਨਾ ਲੈ ਕੇ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਜਿਹੜਾ ਤੁਸੀਂ ਇੱਥੋਂ ਚੱਲ ਕੇ ਕਿੱਥੇ ਕਿੱਥੇ ਜਾਓਗੇ? ਪਿੰਡ ਸੰਧਵਾਂ ਜਾਓਗੇ ਜਾਂ ਪੂਰੇ ਬਾਹਰ ਵੀ ਜਾਣਾ ਤੁਸੀਂ?
ਨਹੀਂ, ਪਿੰਡ ਸੰਧਵਾਂ ਦੇ ਵਿੱਚ ਵਿੱਚ ਹੀ।
ਇਹ ਕਿੱਥੋਂ ਕਿੱਥੇ ਜਾਓਗੇ, ਕਿਹੜੀ ਕਿਹੜੀ ਜਗ੍ਹਾ ਤੇ ਤੁਹਾਡੇ ਜਿਹੜੇ ਨਿਸ਼ਾਨੇ ਆ?
ਪਿੰਡ ਸੰਧਵਾਂ ਦੀਆਂ ਗਲੀਆਂ ਦੇ ਵਿੱਚ, ਮਤਲਬ ਪਿੰਡ ਸੰਧਵਾਂ ਦੇ ਰਸਤਿਆਂ ਦੇ ਵਿੱਚ ਉੱਥੇ ਹੀ ਅਸੀਂ ਜਾਣਾ ਹੈ।
ਬਹੁਤ ਬਹੁਤ ਧੰਨਵਾਦ ਜੀ।
ਸੰਗਤ ਦੇ ਨਾਲ।
ਇੱਕ ਬਹੁਤ ਹੀ ਵਧੀਆ ਸੇਧ ਮਿਲ ਰਹੀ ਹੈ, ਜਿਹੜੀ ਕਿ ਕੇਸ ਗੜ੍ਹ ਦਾ ਵਾਸਤਾ ਸੁਣਿਆ ਕਿ ਕੇਸਾਂ ਦੀ ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਆ। ਕੇਸ ਪਿਆਰ ਮਾਰਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਖੇਤਰ ਜੈਤੋ ਵੱਲੋਂ ਇਹ ਕਰਵਾਈ ਜਾ ਰਹੀ ਹੈ ਤੇ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਪਿੰਡ ਸੰਧਵਾਂ ਤੋਂ ਗੁਰਦੁਆਰਾ ਮਾਤਾ।
ਇਹ ਅੱਜ ਸੰਗਤ ਹੈ ਜਿਹੜੀ ਪੂਰੇ ਪਿੰਡ ਦੇ ਵਿੱਚ ਚੱਕਰ ਲਾਉਣਗੇ ਤੇ ਲੋਕਾਂ ਨੂੰ ਇਹ ਸਿੱਖਿਆ ਦੇਣਗੇ ਕਿ ਕਿਸ ਤਰ੍ਹਾਂ ਸਿੱਖੀ ਦੇ ਨਾਲ ਜੁੜਨਾ ਹੈ ਤੇ ਸਿੱਖੀ ਵਾਸਤੇ ਗੁਰੂ ਸਾਹਿਬਾਂ ਨੇ ਆਪਣੇ ਪਰਿਵਾਰ ਵੀ ਪੂਰੇ ਵਾਰ ਦਿੱਤੇ ਆ। ਆਪਾਂ ਇੱਥੇ ਗੱਲ ਕਰਾਂਗੇ, ਸਾਡੇ ਨਾਲ ਅਮਰਪ੍ਰੀਤ ਸਿੰਘ ਜੀ ਵੀ ਹੈ, ਜਿਹੜੇ ਕਿ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਹੈ। ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਅਮਰਪ੍ਰੀਤ ਸਿੰਘ ਜੀ, ਅੱਜ ਤੁਸੀਂ ਇਹ ਜਿਹੜਾ ਸੰਗਤਾਂ ਜਾ ਰਹੀਆਂ ਗਲੀਆਂ ਵਿੱਚ ਦੀ ਇੱਕ ਸਿੱਖੀ ਦਾ ਸੁਨੇਹਾ ਲੈ ਕੇ ਜਾ ਰਹੀਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਭ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਅਸੀਂ ਕੇਸ ਪਿਆਰ ਮਾਰਚ, ਕੇਸ ਸੰਭਾਲ ਮਾਰਚ ਕੱਢ ਰਹੇ ਹਾਂ, ਜਿਸ ਦੇ ਤਹਿਤ ਬੱਚਿਆਂ ਦੇ ਅਗਰ ਸਿਰਾਂ ਦੇ ਉੱਤੇ ਕੇਸ ਹੋਣਗੇ ਤੇ ਨਸ਼ਿਆਂ ਵਰਗੀਆਂ ਅਲਾਮਤਾਂ ਤੋਂ ਆਪਣੇ ਆਪ ਦੂਰ ਹੋਣਗੇ। ਇਹਦੇ ਲਈ ਸਾਡੇ ਪਰਿਵਾਰਾਂ ਨੂੰ, ਸਾਡੀ ਸਿੱਖ ਸੰਗਤਾਂ ਨੂੰ ਬੇਨਤੀ ਹੈ, ਰਿਕੁਐਸਟ ਹੈ ਵੀ ਭਾਈ ਤੁਸੀਂ ਗੁਰਸਿੱਖੀ ਨਾਲ ਜੁੜੋ, ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਕੇਸ ਸੰਭਾਲੋ, ਬੱਚੇ ਆਪਣੇ ਆਪ ਨਸ਼ਿਆਂ ਵਰਗੀਆਂ ਭੈੜੀਆਂ ਅਲਾਮਤਾਂ ਤੋਂ ਦੂਰ ਹੋਣਗੇ। ਇਹ ਸਹਿਯੋਗ ਨਗਰ ਸੰਧਵਾਂ ਦੀ ਸਾਰੀ ਸੰਗਤ ਨੇ ਰਲ ਕੇ ਦਿੱਤਾ ਹੈ, ਜਿਹਦੇ ਤਹਿਤ ਸਭਾ ਸੰਗਤਾਂ ਸਤਿਗੁਰੂ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਪਹਿਲਾਂ ਪਿਛਲੇ ਦਿਨਾਂ ਤੋਂ ਰੱਖੇ ਗਏ ਸਹਿਜ ਜਾਪਾਂ ਦੇ ਭੋਗ, ਜਿਹੜੇ ਕਿ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਲੈ ਕੇ ਪ੍ਰਕਾਸ਼ ਕਰਵਾਏ ਗਏ ਸਨ, ਉਹਨਾਂ ਦੇ ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਸ਼ਬਦ ਗਾਇਨ ਹੋਏ। ਉਸ ਤੋਂ ਉਪਰੰਤ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਵੱਲੋਂ, ਉਹਨਾਂ ਦੀ ਵੰਸ਼ ਵੱਲੋਂ ਰਲ ਕੇ, ਜੋ ਉਹਨਾਂ ਦੇ ਵੰਸ਼ਕ ਨੇ, ਉਹਨਾਂ ਦੇ ਵੱਲੋਂ ਰਲ ਕੇ ਸਰਬੱਤ ਸੰਗਤਾਂ ਵਾਸਤੇ ਦੁੱਧ ਦੀ ਸੇਵਾ ਕੀਤੀ ਗਈ ਹੈ ਤੇ ਇਸ ਵਕਤ ਸਰਬੱਤ ਸੰਗਤਾਂ ਕੇਸ ਸੰਭਾਲ ਮਾਰਚ ਦੇ ਉੱਪਰ ਸਮੂਹ ਨਗਰ ਦੇ ਵਿੱਚ ਜਾ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਜਿੰਨੀਆਂ ਵੀ ਸੰਗਤਾਂ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ ਪਿੰਡ ਸੰਧਵਾਂ ਤੋਂ, ਮਾਤਾ ਦਇਆ ਕੌਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੂਰੇ ਪਿੰਡ ਦੀਆਂ ਗਲੀਆਂ ਵਿੱਚ ਦੀ ਇਹ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ ਕਿ ਕੇਸਾਂ ਦੀ ਸੰਭਾਲ ਕਿਸ ਤਰ੍ਹਾਂ ਕਰਨੀ ਹੈ ਤੇ ਕਿਸ ਤਰ੍ਹਾਂ ਆਪਾਂ ਗੁਰਬਾਣੀ ਨਾਲ ਜੁੜਨਾ ਹੈ। ਇਹ ਸਟੱਡੀ ਸਰਕਲ ਵੱਲੋਂ ਹੋਰ ਵੀ ਬਹੁਤ ਸਾਰੇ ਸਿੱਖੀ ਧਰਮ ਨਾਲ ਜੋੜਨ ਵਾਸਤੇ ਉਪਰਾਲੇ ਕੀਤੇ ਜਾਂਦੇ ਹਨ ਤੇ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਸਿੱਖਿਆ ਮਿਲੇਗੀ।
ਬਾਬਾ ਜੀ ਸੇਵਾ ਲਾ।
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੀ ਪਿੰਡ ਸੰਧਵਾਂ ਤੋਂ, ਕਿਸ ਤਰ੍ਹਾਂ ਸਿੱਖੀ ਧਰਮ ਨੂੰ ਜਾਗਰੂਕ ਕਰਨ ਵਾਸਤੇ ਇਹ ਪੈਦਲ ਮਾਰਚ ਕੱਢਿਆ ਗਿਆ ਹੈ।
ਮੇਰਾ ਸਿੱਖੀ ਸਿਦਕ ਨਾ ਜਾਵੇ। ਸੰਗਤ ਸਿੰਘ ਦੇ ਕਹਿਣੇ ਬੇਨਤੀ ਹੈ ਭਾਈ, ਸਾਰੇ ਜਣੇ ਬੋਲਿਆ ਕਰੋ। 40 ਸਿੰਘ ਸੀ ਤੇ 40 ਨੇ 10 ਲੱਖ ਨੂੰ ਇਹ ਗੱਲ ਕਹਾਤੀ ਸੀ ਵੀ ਪਤਾ ਨਹੀਂ ਕਿੰਨੇ ਆ। ਆਵਾਜ਼ ਇੰਨੀ ਬੁਲੰਦ ਹੋਣੀ ਚਾਹੀਦੀ ਹੈ ਕਿ ਮਾਈਕ ਦੀ ਲੋੜ ਨਾ ਪਵੇ। ਗੁਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਜਾਂ ਨਾਲ ਹੋ
ਜੋ ਤੋ ਪ੍ਰੇਮ ਖਿਲਣ ਜੱਗ ਭਾਵੇਂ ਸਾਰਾ ਰੁੱਸੇ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ।
ਹੌਲੀ ਚੱਲੋ ਥੋੜ੍ਹਾ ਹੌਲੀ।
ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗਤੋ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼।
ਜੋੜੀ ਨੂੰ ਦਾਦੀ ਜੀ ਦਿੰਦੇ ਦਲੇਰੀ, ਬਾਲ ਸਰਹੰਦ ਬੁਲਾਏ, ਸੁੱਚਾ ਨੰਦ ਕੋਲ ਖੜੇ, ਛੱਡਣੇ ਨੀ ਬਾਲ ਗੁਰੂ ਦੇ, ਪਾਪੀ ਜਦ ਬੋਲ ਖੜੇ, ਛੱਡਣੇ ਨੀ ਬਾਲ ਗੁਰੂ ਦੇ। ਵੇਖੇ ਜਦ ਊਠ ਫਰਕਦੇ, ਮੁਖੋਂ ਕੁਝ ਪੜਨ ਲੱਗੇ, ਜ਼ੋਰ ਨਾ ਛੱਡੇ ਜੈਕਾਰੇ, ਨੀਹਾਂ ਵਿੱਚ ਖੜਨ ਲੱਗੇ, ਜ਼ੋਰ ਨਾ ਛੱਡੇ ਜੈਕਾਰੇ। ਚੱਪਣੀਆਂ ਸੂਤ ਨੀ ਆਈਆਂ, ਗੋਡਿਆਂ ਨੂੰ ਘੜਨ ਲੱਗੇ, ਬਾਲਾਂ ਨੇ ਸੀਣੀ ਕੀਤੀ ਮੁਰਦੇ ਨੂੰ ਛੰਦਾਂ ਦੇ, ਤਰਸ ਨੀ ਕੀਤੇ ਜ਼ਾਲਮਾਂ, ਗੁਰਦਿਆਂ ਪਰ ਛੰਦਾਂ ਪਰ ਸ੍ਰੀ ਕੀਤੇ ਜ਼ਾਲਮ ਇਹੋ ਜਿਹੇ ਮੁਗਲ ਰਾਜ ਤੋਂ ਜ਼ਿੰਦਗੀ ਕਿਉਂ ਤਰਸ ਗਈ, ਮਾਰ ਜਾਣ ਵਾਸਤੇ ਬੇੜੀ ਬੰਦੇ ਦੀ ਗਰਕ ਗਈ, ਮਾਰ ਜਾਣ ਵਾਸਤੇ ਬੇੜੀ। ਬਾਲਾਂ ਦੀ ਦਸ ਵਾਰ ਤੋਂ ਬਾਲਾਂ ਦੀ ਢਾਈ ਨਾ ਕੰਧ ਕਿਤੇ, ਬਾਲਾਂ ਦੀ ਦਸ ਵਾਰ ਤੋਂ। ਦੁਸ਼ਮਣ ਦੀਆਂ ਤੀਆਂ ਕੰਧਾਂ ਸ਼ੀਸ਼ੇ ਵਾਂਗ ਤਿੜਕ ਗਈਆਂ, ਬਾਲਾਂ ਦੀ ਵਾਰ ਤੋਂ। ਬਾਲਾਂ ਨੇ ਵਾਹਿਗੁਰੂ ਇਹੋ ਜਿਹੇ ਮੁਗਲ ਰਾਜ ਤੋਂ ਜ਼ਿੰਦਗੀ।
ਕੇਸ ਗੁਰੂ ਕੀ ਮੋਹਰ ਵੇ ਸਿੱਖਾਂ, ਕੇਸ ਗੁਰੂ ਕੀ ਮੋਹਰ, ਕੇਸ ਗੁਰੂ ਕੀ ਮੋਹਰ ਵੇ ਸਿੱਖਾਂ, ਕੇਸ ਗੁਰੂ ਕੀ ਮੋਹਰ, ਕੇਸ ਗੁਰੂ ਕੀ ਮੋਹਰ ਵੇ ਸਿੱਖਾਂ, ਕੇਸ ਤੇਰੀ ਪਹਿਚਾਣ। ਕੇਸ ਗੁਰੂ ਕੀ ਮੋਹਰ ਵੇ ਸਿੱਖਾਂ, ਕੇਸ ਤੇਰੀ ਪਹਿਚਾਣ। ਕੇਸ ਗੁਰੂ ਕੀ ਮੋਹਰ ਵੇ ਸਿੱਖਾਂ, ਕੇਸ ਤੇਰੀ ਪਹਿਚਾਣ। ਕੇਸ ਗੁਰੂ ਕੀ ਮੋਹਰ ਵੇ ਸਿੱਖਾਂ, ਕੇਸ ਤੇਰੀ ਪਹਿਚਾਣ। ਕੇਸ ਗੁਰੂ ਕੀ ਮੋਹਰ ਵੇ ਸਿੱਖਾਂ।
ਕੀ ਹਾਲ ਹੈ?
ਕੇਸ ਮਾਣ ਵੇ ਸਿੱਖਾਂ, ਕਰ ਸਿੱਖੀ ਤੇ ਮਾਣ।
ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਇੱਥੇ
ਬੋਲੇ ਸੋ ਨਿਹਾਲ।
ਸਰਹੰਦ ਦੀ ਦੀਵਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਨੀਲੇ ਸ਼ਾਹ ਸਵਾਰ ਨੂੰ, ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ,
ਕੇਸਰੀ ਪ੍ਰਣਾਮ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਨੂੰ, ਖੁੱਲੇ ਖਾਲਸਾ ਪੰਥ ਨੂੰ
ਕੇਸਰੀ ਪ੍ਰਣਾਮ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪ੍ਰੋਗਰਾਮ ਹੈ ਪਿੰਡ ਸੰਧਵਾਂ ਵਿਖੇ ਰੱਖਿਆ ਗਿਆ ਹੈ ਕੇਸਾਂ ਦੇ ਵਾਸਤੇ, ਉਹਦੇ ਬਾਰੇ ਤੁਸੀਂ ਦੱਸਿਓ ਜੀ।
ਹਾਂਜੀ, ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਜੀ, ਤੇ ਇਹਨਾਂ ਦੇ ਸੰਬੰਧ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਉਪਰਾਲਾ ਹੈ ਵੀ ਪਿੰਡਾਂ ਦੇ ਵਿੱਚ ਕੇਸ ਪਿਆਰ ਮਾਰਚ, ਇਹਦੇ ਵਿੱਚ ਬੱਚੇ ਅਗਵਾਈ ਕਰਦੇ ਆ। ਬੱਚੇ ਜਿਹੜੇ ਹੈਗੇ ਤਖਤੀਆਂ ਫੜ ਕੇ ਇੱਕ ਉਹ ਕੇਸਗੜ੍ਹ ਦਾ ਵਾਸਤਾ ਸੁਣਿਓ ਕੇਸਾਂ ਵਾਲਿਓ, ਗੋਬਿੰਦ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਤਾਂ ਇਹਦਾ ਜਿਹੜਾ ਵਾਸਤਾ ਪਾਉਂਦੇ ਹੋਏ ਵੀ ਬੱਚੇ ਸਾਡੇ ਉਹ ਸਾਹਿਬਜ਼ਾਦਿਆਂ ਵਰਗੇ ਬਣਨ, ਤਾਂ ਅਸੀਂ ਇਹ ਥੋੜ੍ਹਾ ਜਿਹਾ ਵੀ ਬੱਚਿਆਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਹਲੂਣਾ ਦੇਣ ਲਈ ਇਹ ਜਿਹੜਾ ਹੈਗਾ ਕੇਸ ਪਿਆਰ ਮਾਰਚ ਹੈ, ਇਹ ਪਿੰਡਾਂ ਵਿੱਚ ਕੱਢ ਰਹੇ। ਤੀਜਾ ਕੇਸ ਪਿਆਰ ਮਾਰਚ ਹੈ। ਇਹ ਤੋਂ ਪਹਿਲਾਂ ਪਿੰਡ ਨਾਨਕਸਰ ਤੇ ਰਮਾਣਾ ਅਲਬੇਲ ਸਿੰਘ ਉੱਥੇ ਕੱਢ ਚੁੱਕੇ ਆ। ਇਹ ਤੀਜਾ ਪਿੰਡ ਸੰਧਵਾਂ ਵਿਖੇ ਅੱਜ ਇਹ ਉਪਰਾਲਾ ਕੀਤਾ ਹੋਇਆ ਤੇ ਇੱਥੋਂ ਦੀ ਇੱਕ ਸਾਡੀ ਯੂਨਿਟ ਹੈਗੀ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ, ਉਹਦੇ ਇੰਚਾਰਜ ਜਿਹੜੇ ਰਾਜਵੀਰ ਸਿੰਘ ਜੀ ਸੰਧਵਾਂ, ਉਹਨਾਂ ਨੇ ਸਾਰਾ ਪ੍ਰਬੰਧ ਕਰਕੇ ਕੋਟਕਪੂਰੇ ਦੇ ਨਾਲ ਵੀਰ ਆਏ ਹੋਏ ਹੈ ਤੇ ਇਹ ਸਾਰਾ ਕਰ ਰਹੇ ਜੀ ਪਿੰਡ ਸੰਧਵਾਂ ਦੇ ਸਹਿਯੋਗ ਦੇ ਨਾਲ।
ਇਹਦੇ ਨਾਲ ਕਿਵੇਂ ਲੱਗਦਾ ਤੁਹਾਨੂੰ ਕਿ ਕਿੰਨਾ ਕੁ ਆਪਣਾ ਸਿੱਖੀ ਨਾਲ ਤੇ ਬਾਣੀ ਨਾਲ ਜੁੜ ਸਕਦੇ ਆ ਲੋਕ? ਜਿਹੜਾ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਆ ਸਟੱਡੀ ਸਰਕਲ ਵੱਲੋਂ, ਬਹੁਤ ਵਾਰ ਵੇਖਿਆ ਗਿਆ। ਤੁਹਾਨੂੰ ਇਹ ਉਪਰਾਲਾ ਕਿਹੋ ਜਿਹਾ ਲੱਗਦਾ ਵੀ ਇਹਦੇ ਨਾਲ ਸਿੱਖੀ ਨਾਲ ਜੁੜਨ ਵਾਸਤੇ ਕੋਈ ਲੋਕ ਆ ਸਕਦੇ ਆ ਸਾਹਮਣੇ?
ਹਾਂ ਬਿਲਕੁਲ ਜੀ, ਇਹਦੇ ਨਾਲ ਜਿਵੇਂ ਹੁਣ ਕੋਈ ਵੀ ਚੀਜ਼ ਮੁਹਿੰਮ ਆਪਾਂ ਚਲਾਉਣੇ, ਉਵੇਂ ਇੱਕ ਤਰ੍ਹਾਂ ਦਾ ਜੇ ਹੁਣ ਗਲੀਆਂ ਦੇ ਵਿੱਚ ਜਦੋਂ ਇਹਨਾਂ ਨੂੰ ਸੋਹਣੇ ਸੋਹਣੇ ਬੱਚੇ ਜਿਹੜੇ ਹੈਗੇ ਸਾਹਿਬਜ਼ਾਦਿਆਂ ਵਰਗੇ ਸਜੇ ਹੋਏ ਐ, ਸਿਰਾਂ ਤੇ ਦਸਤਾਰਾਂ ਹੈ, ਤੇ ਇਹ ਜਦੋਂ ਗਲੀਆਂ ਵਿੱਚ ਦੀ ਲੰਘਣਗੇ ਤੇ ਇਹਦੇ ਨਾਲ ਜ਼ਰੂਰ ਜਿਹੜਾ ਹੈਗਾ ਦੂਸਰੇ ਬੱਚਿਆਂ ਦੇ ਵਿੱਚ ਵੀ ਆਪਦੇ ਵਿਰਸੇ ਪ੍ਰਤੀ ਮਾਣ ਮਹਿਸੂਸ ਹੁੰਦਾ ਹੈ ਵੀ ਆਪਾਂ ਇਦਾਂ ਦੇ ਸੋਹਣੇ ਲੱਗਦੇ ਆਂ ਦਸਤਾਰਾਂ ਦੇ ਨਾਲ। ਬਾਕੀ ਨਾਲ ਅਸੀਂ ਲਿਟਰੇਚਰ ਵੰਡ ਰਹੇ ਹਾਂ।
ਹਾਂਜੀ।
ਇੰਨੇ ਬਹਾਨੇ ਦੇ ਨਾਲ ਲਿਟਰੇਚਰ ਜਿਹੜਾ ਵੰਡਿਆ ਜਾ ਰਿਹਾ, ਉਹ ਜ਼ਰੂਰ ਜਿਹੜਾ ਪੜ੍ਹਨਗੇ। ਉਹ ਆ ਸ਼ਹੀਦੀ ਦਿਹਾੜਿਆਂ ਨਾਲ ਸੰਬੰਧਿਤ ਹੀ ਹੈ, ਛੋਟੇ ਸਾਹਿਬਜ਼ਾਦੇ ਤੇ ਜੋ ਸਾਰਾ ਆਹ ਪਿਛਲੇ ਹਫਤੇ ਜਿਹੜਾ ਗੁਰੂ ਸਾਹਿਬ ਦਾ ਪਰਿਵਾਰ ਦੀਆਂ ਕੁਰਬਾਨੀਆਂ ਹੋਈਆਂ, ਉਹਦੇ ਨਾਲ ਰਿਲੇਟਡ ਸਾਰਾ ਅਸੀਂ ਜਿਹੜਾ ਸਾਹਿਤ ਹੈ ਬੱਚੇ ਪੜ੍ਹ ਸਕਣ, ਉਹ ਵੀ ਵੰਡ ਰਹੇ ਹਾਂ।
ਇਹਦੇ ਨਾਲ ਨਸ਼ਿਆਂ ਦੇ ਉੱਤੇ ਵੀ ਬਹੁਤ ਅਸਰ ਪੈਂਦਾ ਵੀ ਨਸ਼ੇ ਲੋਕ ਛੱਡ ਕੇ ਜਿਹੜਾ ਗੁਰੂ ਸਾਹਿਬ ਦੀ ਬਾਣੀ ਵੱਲੀ ਆਉਣ, ਹਨਾ?
ਹਾਂਜੀ, ਬਿਲਕੁਲ ਜੀ। ਜਦੋਂ ਕੋਈ ਵੀ ਜਿਹੜਾ ਹੈਗਾ ਜਿਹੜੇ ਸਾਡੇ ਨੌਜਵਾਨ ਹੈ, ਜਦੋਂ ਉਹਦੇ ਵਿਰਸੇ ਤੇ ਉਹ ਮਾਣ ਮਹਿਸੂਸ ਕਰਨਗੇ, ਵਿਰਸੇ ਨੂੰ ਸੰਭਾਲਣਗੇ, ਤਾਂ ਨਸ਼ਾ ਕੀ, ਹੋਰ ਵੀ ਜਿਹੜੀਆਂ ਲਾਮਤਾਂ ਹੈ ਬੁਰੀਆਂ, ਸਾਡੀਆਂ ਸਮਾਜਿਕ ਬਿਮਾਰੀਆਂ, ਉਹ ਤੋਂ ਦੂਰ ਤਾਂ ਉਹ ਨੈਚੁਰਲੀ ਹੋ ਜਾਣਗੇ। ਜਦੋਂ ਜੁੜ ਗਏ, ਉਹ ਚੰਗੇ ਪਾਸੇ ਜੁੜ ਗਏ ਅਤੇ ਧੁਰੇ ਨਾਲ ਜੁੜ ਗਏ, ਤਾਂ ਉਹ ਜਿਹੜੇ ਹੈਗੀਆਂ ਦੂਜੀਆਂ ਬਿਮਾਰੀਆਂ ਤੋਂ ਆਪ ਵੀ ਬਚਣਗੇ ਤੇ ਸਮਾਜ ਨੂੰ ਬਚਾਉਣਗੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਕੁਝ ਬੋਲਣਾ ਚਾਹੋ?
ਧੰਨਵਾਦ ਜੀ।
ਦੇਖੋ ਜੀ, ਇਹਨਾਂ ਨੇ ਦੱਸਿਆ ਸਟੱਡੀ ਸਰਕਲ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਆ, ਜਿਹਦੇ ਕਾਰਨ ਕਿ ਲੋਕ ਨਸ਼ੇ ਤੋਂ ਵੀ ਰਹਿਤ ਹੁੰਦੇ ਆ ਤੇ ਬਾਣੀ ਨਾਲ ਜੁੜਦੇ ਆ। ਅੱਜ ਇਹ ਪਿੰਡ ਸੰਧਵਾਂ ਤੋਂ ਮਾਰਚ ਕੱਢ ਰਹੇ ਆ ਵਿੱਚ ਕਿ ਲੋਕ ਇਹਨਾਂ ਨੂੰ ਵੇਖਣ, ਬੱਚਿਆਂ ਨੂੰ ਵੇਖ ਕੇ, ਛੋਟੇ ਛੋਟੇ ਬੱਚੇ ਆ ਜਿਹੜੇ ਸਿੱਖੀ ਨਾਲ ਜੁੜੇ ਆ ਤੇ ਤਖਤੀਆਂ ਲੈ ਕੇ ਇਹਨਾਂ ਨੇ ਮਾਰਚ ਕੱਢਿਆ ਤੇ ਮਾਰਚ ਦੇ ਦੌਰਾਨ ਲੋਕਾਂ ਨੂੰ ਇਹ ਜਾਗਰੂਕ ਕਰਨ ਵਾਸਤੇ ਇਹ ਮਾਰਚ ਕੱਢਿਆ ਗਿਆ ਤੇ ਇਹ ਬਹੁਤ ਹੀ ਵਧੀਆ, ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਕਿ ਸਟੱਡੀ ਸਰਕਲ ਵੱਲੋਂ ਕੀਤਾ ਗਿਆ ਹੈ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।